ਵਿਆਹਾਂ ਦਾ ਸੀਜ਼ਨ ਇਸ ਵੇਲੇ ਚੱਲ ਰਿਹਾ ਪੰਜਾਬ ਦੇ ਵਿੱਚ, ਹਰ ਮੈਰਿਜ ਪੈਲੇਸ ਇਸ ਵੇਲੇ ਬੁੱਕ ਆ। ਤੁਸੀਂ ਗਏ ਹੋ ਘਰੋਂ ਚਾਈ ਚਾਈ ਟਾਈ ਸ਼ਾਈ ਲਾ ਕੇ, ਸੋਹਣਾ ਸੂਟ ਪਾ ਕੇ, ਇਸ ਕਰਕੇ ਵੀ ਭਾਈ ਸਾਰਿਆਂ ਦੀ ਖਿੱਚ ਦਾ ਕੇਂਦਰ ਮੈਂ ਹੋਵਾਂ, ਪਰ ਹੋ ਸਕਦਾ ਆਉਂਦੇ ਹੋਏ ਤੁਹਾਡਾ ਮੂੰਹ ਇਹੋ ਜਿਹਾ ਲਮਕਿਆ ਹੋਵੇ ਵੀ ਸਭ ਤੋਂ ਵੱਧ ਭੈੜੇ ਆਪਾਂ ਲੱਗਦੇ ਹੋਈਏ। ਮੈਰਿਜ ਪੈਲੇਸਾਂ ਦੇ ਵਿੱਚ ਇਕੱਲੇ ਬੁਕਿੰਗ ਕਰਾਉਣ ਵਾਲੇ ਜਾਂ ਮੁੰਡੇ ਕੁੜੀ ਵਾਲੇ ਨਹੀਂ ਜਾ ਰਹੇ। ਅੱਜ ਕੱਲ ਮੈਰਿਜ ਪੈਲੇਸਾਂ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਉੱਥੇ ਚੋਰ ਜਾ ਕੇ ਰੇਕੀ ਕਰੀ ਬੈਠੇ ਆ, ਜਿਨ੍ਹਾਂ ਨੂੰ ਪਤਾ ਕਿ ਇਹ ਜਿਹੜਾ ਮੈਰਿਜ ਪੈਲੇਸ ਦੇ ਵਿੱਚ ਬਹੁਤ ਵੱਡਾ ਵਿਆਹ ਹੋਣ ਲੱਗਾ, ਇਹ ਪੰਜਾਹ ਲੱਖ ਰੁਪਈਆ ਸੱਠ ਲੱਖ ਰੁਪਈਆ ਜੇ ਵਿਆਹ ਤੇ ਲਾਉਣ ਲੱਗੇ ਆ, ਤੇ ਮਤਲਬ ਇਹ ਜੀ ਕਿ ਮੋਟੀ ਸਾਮੀ ਆ, ਮਤਲਬ ਇਹ ਜੀ ਕਿ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਸੱਕੇ ਸੰਬੰਧੀ ਆਉਣਗੇ ਉਹ ਤਕੜੀਆਂ ਸਾਮੀਆਂ ਹੋਣਗੇ ਤੇ ਉਹਨਾਂ ਦੇ ਕੋਲੇ ਲੱਖ ਲੱਖ ਰੁਪਈਆ, ਪੰਜਾਹ ਪੰਜਾਹ ਹਜ਼ਾਰ ਰੁਪਈਆ ਹੋਊਗਾ, ਵੱਡੀਆਂ ਗੱਡੀਆਂ ਦੇ ਵਿੱਚ ਆਉਣ ਵਾਲੇ ਲੋਕ ਆ। ਸੋ ਇਸ ਕਰਕੇ ਉਹ ਮੌਕਾ ਤਾੜਦੇ ਰਹਿੰਦੇ ਆ ਵੀ ਕਿਹੜੇ ਵੇਲੇ ਤੁਸੀਂ ਉਰੇ ਪਰੇ ਹੋਵੋ, ਅੱਖ ਦੇ ਫੋਰ ਦੇ ਵਿੱਚ ਤੁਹਾਡਾ ਸਮਾਨ ਚੱਕ ਕੇ ਚਲੇ ਜਾਂਦੇ ਆ। ਤਿੰਨ ਖਬਰਾਂ ਆਈਆਂ ਨੇ ਪੰਜਾਬ ਦੇ ਵਿੱਚ, ਤਿੰਨ ਦਿਨਾਂ ਦੇ ਵਿੱਚ ਤਿੰਨ ਖਬਰਾਂ। ਇਹਨਾਂ ਤਿੰਨ ਖਬਰਾਂ ਤੋਂ ਬਾਅਦ ਤੁਸੀਂ ਇਸ ਗੱਲ ਦੇ ਲਈ ਸੁਚੇਤ ਹੋ ਕੇ ਮੈਰਿਜ ਪੈਲੇਸ ਦੇ ਵਿੱਚ ਜਾਇਓ, ਇਹ ਇਕੱਠ ਦੇ ਵਿੱਚ ਜਾਇਓ ਕਿ ਤੁਹਾਡੇ ਨਾਲ ਵੀ ਇਵੇਂ ਵਾਪਰ ਸਕਦਾ ਤੇ ਚੌਥੀ ਖਬਰ ਤੁਹਾਡੀ ਹੋ ਸਕਦੀ ਆ। ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਮੈਰਿਜ ਪੈਲੇਸ ਆ, ਨੌ ਤੋਲੇ ਸੋਨਾ ਤੇ ਇੱਕ ਲੱਖ ਰੁਪਈਆ ਲਾੜੇ ਦੀ ਮਾਤਾ ਦਾ ਪਰਸ ਚੋਰੀ ਕਰਕੇ ਲੈ ਗਏ ਆ। ਉਹਦੇ ਵਿੱਚ ਨੌ ਤੋਲੇ ਸੋਨਾ ਤੇ ਇੱਕ ਲੱਖ ਰੁਪਈਆ ਕੈਸ਼ ਸੀ। ਉੱਥੇ ਜਦੋਂ ਰਿਸ਼ਤੇਦਾਰ ਆਉਂਦੇ ਆ ਤੇ ਆਪਾਂ ਮਿਲਣ ਗਿਲਣ ਲੱਗ ਜਾਂਦੇ ਆ, ਲਾੜੇ ਦੀ ਮਾਂ, ਲਾੜੀ ਦੀ ਮਾਂ, ਲਾੜੇ ਦੇ ਪਰਿਵਾਰਕ ਮੈਂਬਰ ਜਾਂ ਕੋਈ ਵੀ ਜਿਹੜਾ ਨੇੜਲਾ ਜਿਹਦੇ ਕੋਲੇ ਪੈਸਿਆਂ ਵਾਲਾ ਝੋਲਾ ਹੁੰਦਾ, ਪੈਸਿਆਂ ਵਾਲਾ ਬੈਗ ਹੁੰਦਾ, ਸੋਨਾ ਜਿਹਦੇ ਵਿੱਚ ਮੋਬਾਈਲ ਪਾਏ ਹੁੰਦੇ ਆ, ਉਹਦੇ ਉੱਤੇ ਚੋਰਾਂ ਦੀ ਨਜ਼ਰ ਹੁੰਦੀ ਹੈ। ਤੇ ਚੋਰ ਵੀ ਉਹ ਨਹੀਂ ਹੁੰਦੇ ਜਿਹੜੇ ਆਪਾਂ ਵੈਸੇ ਵੀ ਨੇ ਘਰਾਂ ਦੇ ਵਿੱਚ ਆਉਂਦੇ। ਆਪਾਂ ਟਾਈ ਸ਼ਾਈ ਲਾ ਕੇ ਵਿਆਹ ਦੇ ਵਿੱਚ ਜਾਂਦੇ ਆ, ਇਹ ਸਾਡੇ ਤੋਂ ਵਧੀਆ ਟਾਈ ਸ਼ਾਈ ਲਾ ਕੇ ਆਉਂਦੇ ਆ, ਇਹ ਸਾਡੇ ਨਾਲੋਂ ਵੱਧ ਫੱਬ ਕੇ ਆਉਂਦੇ, ਜੱਚ ਕੇ ਆਉਂਦੇ ਆ, ਤਾਂ ਜੋ ਕਿਸੇ ਨੂੰ ਕਿਸੇ ਕਿਸਮ ਦਾ ਸ਼ੱਕ ਨਾ ਹੋਵੇ। ਕੁੜੀ ਵਾਲੇ ਇਹ ਸੋਚਦੇ ਰਹਿੰਦੇ ਆ ਕਿ ਮੁੰਡੇ ਵਾਲੇ ਹੋਣਗੇ ਇਹ, ਮੁੰਡੇ ਵਾਲੇ ਇਹ ਸੋਚਦੇ ਆ ਕਿ ਕੁੜੀ ਵਾਲਿਆਂ ਦੇ ਪਰਿਵਾਰ ਦੇ ਵੱਲੋਂ ਹੋਣਗੇ ਇਹ, ਪਰ ਇਹ ਦੋਵਾਂ ਦੇ ਵਿੱਚੋਂ ਕਿਸੇ ਦੇ ਵੀ ਪਰਿਵਾਰਕ ਮੈਂਬਰ ਨਹੀਂ ਹੁੰਦੇ। ਇਹ ਦੋ ਤਿੰਨ ਚਾਰ ਜਣੇ ਹੁੰਦੇ ਆ ਜਿਨ੍ਹਾਂ ਨੇ ਬਿਲਕੁਲ ਸੂਟ ਬੂਟ ਪਾਏ ਹੁੰਦੇ ਆ ਤੇ ਤੁਸੀਂ ਇੱਕ ਪੈਸੇ ਦਾ ਕੋਈ ਸ਼ੱਕ ਨਹੀਂ ਕਰ ਸਕਦੇ। ਇਹ ਤੁਹਾਡੇ ਨਾਲ ਗੱਲੀਂ ਬਾਤੀ ਪੈਂਦੇ ਆ, ਤੁਹਾਡੇ ਨਾਲ ਫਰੈਂਡਲੀ ਹੁੰਦੇ ਆ, ਨਿਗਾਹ ਇਹ ਰੱਖਦੇ ਵੀ ਲਾੜੇ ਦੀ ਮਾਂ, ਲਾੜੇ ਦਾ ਬਾਪ, ਲਾੜੀ ਦੀ ਮਾਂ ਜਾਂ ਲਾੜੀ ਦਾ ਬਾਪ ਇਹ ਆਪਣਾ ਬੈਗ ਕਦੋਂ ਰੱਖਦੇ, ਕਿਉਂਕਿ ਪੈਸਿਆਂ ਵਾਲਾ ਸਾਰਾ ਪਿਟਾਰਾ ਇਹਨਾਂ ਦੇ ਕੋਲੇ ਹੁੰਦਾ। ਜਦੋਂ ਤੁਸੀਂ ਇੱਕ ਮਿੰਟ ਦੇ ਲਈ ਮੇਜ਼ ਦੇ ਉੱਤੇ ਰੱਖ ਕੇ ਕਿਸੇ ਨੂੰ ਗਲਵੱਕੜੀ ਪਾ ਕੇ ਮਿਲਣ ਲੱਗੇ, ਜਦੋਂ ਤੁਸੀਂ ਫੋਨ ਸੁਣਦੇ ਸੁਣਦੇ ਮਾੜਾ ਜਿਹਾ ਇਧਰੋਂ ਇੱਧਰ ਹੋਏ ਜਾਂ ਤੁਸੀਂ ਪਰਸ ਕੁਰਸੀ ਤੋਂ ਥੱਲੇ ਰੱਖ ਲਿਆ, ਤੇ ਫਿਰ ਤੁਹਾਡਾ ਪਰਸ ਉੱਡ ਜਾਂਦਾ। ਲੁਧਿਆਣੇ ਦੇ ਵਿੱਚ ਇਵੇਂ ਹੋਇਆ, ਜਿਹੜੇ ਪਰਸ ਦੇ ਵਿੱਚ ਨੌ ਤੋਲੇ ਸੋਨਾ ਤੇ ਇੱਕ ਲੱਖ ਰੁਪਈਆ ਸੀ, ਦੋ ਜਾਣੇ ਉੱਥੇ ਆਉਂਦੇ ਆ, ਉਹ ਲੈ ਕੇ ਤਿੱਤਰ ਹੋ ਜਾਂਦੇ। ਬਾਅਦ ਦੇ ਵਿੱਚ ਪਰਸ ਦੀ ਭਾਲ ਸ਼ੁਰੂ ਹੁੰਦੀ ਆ, ਸੀਸੀਟੀਵੀ ਕੈਮਰਿਆਂ ਦੀ ਫੁਟੇਜ ਆ ਜਿਹੜੀ ਉਹ ਚੈੱਕ ਕੀਤੀ ਜਾਂਦੀ ਆ। ਦੋ ਅਗਿਆਤ ਬੰਦੇ ਆਉਂਦੇ ਜਿਹੜੇ ਕਿ ਕਿਸੇ ਦੇ ਵੀ ਪਰਿਵਾਰਕ ਮੈਂਬਰ ਨਹੀਂ ਸੀ। ਹੁਣ ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਇਹ ਕੌਣ ਹਨ, ਕਿੱਥੋਂ ਆਏ ਹਨ, ਇਹਦੇ ਬਾਰੇ ਪਤਾ ਨਹੀਂ। ਦੇਖੋ, ਜਿਹਦੇ ਕੋਲੇ ਤਾਂ ਪੈਸੇ ਆ ਉਹ ਭਾਵੇਂ ਪੰਜਾਹ ਲੱਖ ਦਾ ਵਿਆਹ ਕਰੇ ਤੇ ਭਾਵੇਂ ਇੱਕ ਕਰੋੜ ਦਾ ਕਰੇ, ਪਰ ਜਿਹਦੇ ਕੋਲੇ ਹੈ ਨਹੀਂ ਉਹ ਅੱਡੀਆਂ ਚੁੱਕ ਕੇ ਫਾਹਾ ਨਾ ਲਿਓ। ਮੈਂ ਬਹੁਤ ਸਾਰੇ ਭੈਣਾਂ ਵੀਰਾਂ ਨੂੰ ਐਸਿਆਂ ਨੂੰ ਜਾਣਦਾ ਜਿਹੜੇ ਕਿ ਨੱਕ ਦੇ ਚੱਕਰ ਦੇ ਵਿੱਚ, ਤੇ ਸ਼ਰੀਕਾਂ ਨੂੰ ਵਿਖਾਉਣ ਦੇ ਚੱਕਰ ਦੇ ਵਿੱਚ ਆਪਣੇ ਕਿੱਲੇ ਵੇਚਦੇ, ਜ਼ਮੀਨਾਂ ਵੇਚਦੇ ਆ, ਜਿਹੜੇ ਕਿ ਆੜ੍ਹਤੀਆਂ ਤੋਂ, ਸ਼ਾਹੂਕਾਰਾਂ ਤੋਂ ਪੈਸੇ ਫੜਦੇ ਆ, ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਗਏ ਹੋਏ ਭੈਣਾਂ ਵੀਰਾਂ ਨੂੰ ਕਹਿੰਦੇ ਵੀ ਮਦਦ ਕਰੋ, ਲੱਖ ਰੁਪਈਆ, ਦੋ ਲੱਖ ਰੁਪਈਆ, ਤਿੰਨ ਲੱਖ ਰੁਪਈਆ। ਕਿਸੇ ਨੇ ਬਿਲਕੁਲ ਚੇਤੇ ਨਹੀਂ ਰੱਖਣਾ। ਤੁਸੀਂ ਅੱਜ ਤੱਕ ਇਤਿਹਾਸ ਦੇ ਨਾਇਕਾਂ ਨੂੰ ਕਿੰਨਾ ਕੁ ਚੇਤੇ ਰੱਖਿਆ ਜਿਹੜਾ ਤੁਹਾਨੂੰ ਖਵਾਉਣ ਕਰਕੇ ਚਾਰ ਦਿਨ ਵੀ ਕੋਈ ਚੇਤੇ ਰੱਖੇ? ਤੁਹਾਨੂੰ ਪਤਾ ਹੈ ਵੀ ਸਾਡੇ ਦੇਸ਼ ਦੇ ਲਈ, ਸਾਡੇ ਸੂਬੇ ਦੇ ਲਈ, ਸਾਡੀ ਪੰਜਾਬੀ ਦੇ ਲਈ, ਸਾਡੇ ਸੱਭਿਆਚਾਰ ਦੇ ਲਈ ਕਿਹਨੇ ਕਿਹਨੇ ਕਿਹੜਾ ਕਿਹੜਾ ਕੰਮ ਕੀਤਾ? ਉਹ ਮਹਾਨ ਲੋਕ ਤਾਂ ਤੁਸੀਂ ਨਹੀਂ ਚੇਤੇ ਰੱਖੇ, ਤੇ ਤੁਹਾਨੂੰ ਇੱਕ ਦਿਨ ਚਾਰ ਘੰਟੇ ਜਿੰਨਾ ਮਰਜ਼ੀ ਖਵਾ ਪਿਆ ਲਓ, ਤੁਸੀਂ ਬਿਲਕੁਲ ਨਹੀਂ ਅਮਰ ਹੋਣਾ, ਤੁਹਾਨੂੰ ਕਿਸੇ ਨੇ ਚੇਤੇ ਨਹੀਂ ਰੱਖਣਾ। ਸੋ ਜਿਹੜਾ ਨੱਕ ਆ, ਇਹਦੇ ਚੱਕਰ ਦੇ ਵਿੱਚ ਬਰਬਾਦ ਨਾ ਹੋਵੋ। ਇਹ ਨੱਕ ਦਾ ਕੰਮ ਸਾਹ ਲੈਣਾ, ਸਾਹ ਖਿੱਚਣਾ, ਸਾਹ ਛੱਡਣਾ ਤੇ ਐਨਕ ਟਿਕਾਉਣਾ, ਹੋਰ ਇਹਦਾ ਕੋਈ ਕੰਮ ਨਹੀਂਗਾ। ਇਹਦੇ ਵਿੱਚ ਐਵੇਂ ਨਾ ਨੱਕ ਦਾ ਸਵਾਲ ਆ, ਸ਼ਰੀਕ ਕੀ ਕਹਿਣਗੇ, ਸਾਰੀ ਉਮਰ ਜਿਨ੍ਹਾਂ ਤੋਂ ਖਾਧਾ ਉਹਨਾਂ ਨੂੰ ਖਵਾਉਣਾ ਪੈਣਾ। ਤੇ ਪਹਿਲਾਂ ਆਪਾਂ ਪੰਜਾਹ ਲੱਖ ਰੁਪਏ ਦਾ ਫਾਹਾ ਲੈਨੇ ਆ ਤੇ ਫਿਰ ਪਿੱਠ ਨਹੀਂ ਘੁੰਮਣ ਦਿੰਦੇ, ਨਾਲ ਦੀ ਨਾਲ ਲਿਫਾਫਾ ਖੋਲ ਕੇ ਵੇਹਨੇ, ਪਾਇਆ ਤਾਂ ਗਿਆਰਾਂ ਸੌ ਹੀ ਆ, ਖਾ ਗਿਆ ਪੱਚੀ ਸੌ ਦਾ। ਫਿਰ ਆਪਾਂ ਆਹ ਕੁਛ ਕਰਦੇ ਆ। ਆਜੋ ਆਪਾਂ ਸਾਰੇ ਹੀ ਆਪੋ ਆਪਣਾ ਕਿਰਦਾਰ ਬਦਲੀਏ। ਚੁੰਨੀ ਚੜਾਵੇ ਵਰਗੀ ਰਸਮ ਕੋਈ ਨਹੀਂ, ਭਾਵੇਂ ਤੁਸੀਂ ਪੱਚੀ ਤਰ੍ਹਾਂ ਦਾ ਚਿਕਨ ਤੇ ਵੀਹ ਤਰ੍ਹਾਂ ਦੀ ਮੱਛੀ ਖਵਾ ਲਓ, ਪਰ ਜੇ ਦੋਵਾਂ ਦੇ ਸਿਰ ਜੋੜੇ ਆ, ਇਹ ਵਿਚਾਰ ਮਿਲਦੇ ਹੋਣਗੇ ਤਾਂ ਹੀ ਜ਼ਿੰਦਗੀ 'ਚ ਕੁਝ ਬਣੂਗਾ, ਨਹੀਂ ਤਾਂ ਬਾਅਦ ਦੇ ਵਿੱਚ ਕੋਈ ਨਹੀਂ ਆਉਂਦਾਗਾ। ਸਾਰੇ ਇਹ ਗੱਲ ਕਹਿੰਦੇ ਆ, ਕੀ ਕਰਗੇ ਝੋਨਾ ਬੀਜਣ ਵਾਲਾ, ਕੀ ਕਰਗੇ ਮੁੰਡਾ ਬਾਹਰ ਜਾਣ ਲੱਗਾ, ਕੀ ਕਰਗੇ ਘਰੇ ਇਕੱਲੇ ਹੀ ਆ, ਰਾਤ ਇੱਧਰ ਰਹਿ ਨਹੀਂ ਸਕਦੇ, ਭਾਈ ਸਾਡੇ ਆਪਣੇ ਕੰਮ ਬਹੁਤ ਆ। ਇਸ ਕਰਕੇ ਜਿੰਨੇ ਕੁ ਜੋਗੇ ਹੋ ਓਨਾ ਕੁ ਕੰਮ ਕਰਿਓ ਵਿਆਹਾਂ ਸ਼ਾਦੀਆਂ ਦੇ ਉੱਤੇ, ਤੇ ਬਾਕੀ ਬਾਹਲਾ ਪੰਗਾ ਨਾ ਲਿਓ।